ਉਹਾਂ ਦੇ ਵਿੱਚ ਛੁੱਟੀਆਂ ਚੱਲ ਰਹੀਆਂ ਨੇ ਤੇ ਚੋਰਾਂ ਦੀਆਂ ਮੋਚਾਂ ਲੱਗੀਆਂ ਨੇ ਗੱਲ ਕਰ ਲੈਨੇ ਆ ਖੰਨਾ ਦੀ ਜਿੱਥੇ ਕੇ ਸਰਕਾਰੀ ਪ੍ਰਾਇਮਰੀ ਸਕੂਲ ਜੋ ਕਿ ਬੰਦ ਹੈ ਛੁੱਟੀਆਂ ਦੇ ਕਾਰਨ ਬੀਤੀ ਰਾਤ ਸਰਕਾਰੀ ਸਮਾਰਟ ਪ੍ਰਾਇਮਰੀ ਸਕੂਲ ਕੁਲਾਲ ਵਿਖੇ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਚੋਰ ਜਿੰਦੇ ਤੋੜ ਕੇ ਸਕੂਲ ਦੇ ਅੰਦਰ ਦਾਖਲ ਹੋਏ ਤੇ ਸਕੂਲ ਦੀਆਂ ਕਈ ਚੀਜ਼ਾਂ ਲੈ ਕੇ ਫਰਾਰ ਹੋ ਗਏ ਇਹੀ ਨਹੀਂ ਸੀਸੀਟੀਵੀ ਕੈਮਰਿਆਂ ਦਾ ਇੱਕ ਡੀਵੀਆਰ ਫ੍ਰੀਜ਼ਾ ਕੰਪਰੈਸ਼ਨ ਮੋਟਰ ਦੋ LED ਇੱਕ ਸਾਊਂਡ ਸਿਸਟਮ ਤੇ ਲਿਸਨਿੰਗ ਲੈਬ ਦਾ ਸਮਾਨ ਤੱਕ ਚੋਰਾਂ ਦੇ ਵੱਲੋਂ ਚੋਰੀ ਕਰ ਲਿੱਤਾ ਗਿਆ ਸਵੇਰੇ ਜਦੋਂ ਸਕੂਲ ਦਾ ਸੇਵਾਦਾਰ ਸਕੂਲ ਦੇ ਵਿੱਚ ਪੌਦਿਆਂ ਨੂੰ ਪਾਣੀ ਦੇਣ ਲਈ ਪਹੁੰਚਿਆ ਤਾਂ ਇਸ ਘਟਨਾ ਬਾਰੇ ਉਸ ਨੂੰ ਪਤਾ ਲੱਗਾ ਜਿਸ ਤੋਂ ਬਾਅਦ ਅਧਿਆਪਕ ਸੰਜੀਵ ਕੁਮਾਰ ਨੂੰ ਸੂਚਿਤ ਕੀਤਾ ਗਿਆ ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਮੇਰਾ ਨਾਮ ਸੰਜੀ ਕੁਮਾਰ 808 ਤੇ ਆਪਕੋ ਸਰਕਾਰੀ ਪ੍ਰੈਮਿਸ ਮੁਖਲਾੜ ਹਾਂ ਜੀ ਕੀ ਮਾਮਲਾ ਹੋਇਆ ਸਕੂਲ ਦੇ ਵਿੱਚ ਸਕੂਲ ਦੇ ਵਿੱਚ ਜਦੋਂ ਮੈਂ ਸਵੇਰੇ ਆਪਣੇ ਘਰੇ ਸੀ ਮੇਰੇ ਕੋਲ ਸਾਡੇ ਸੇਵਾਦਾਰ ਜੀ ਸਕੂਲ ਚ ਆਏ ਨੇ ਬਾਹਰਲਾ ਗੇਟ ਖੁੱਲਾ ਸੀਗਾ ਇਹਨਾਂ ਨੇ ਦੇਖਿਆ ਸਕੂਲ ਦਾ ਗੇਟ ਖੁੱਲਾ ਤੇ ਅੰਦਰ ਆਏ ਅੰਦਰ ਆ ਕੇ ਦੇਖਿਆ ਵੀ ਸਕੂਲ ਦੇ ਵਿੱਚ ਦਰਵਾਜ਼ੇ ਭੰਨੇ ਹੋਏ ਸੀ ਇਹਨਾਂ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਫੋਨ ਕਰਕੇ ਦੱਸਿਆ ਵੀ ਸਰ ਵੀ ਆਪਣੇ ਸਕੂਲ ਦੇ ਵਿੱਚ ਦਰਵਾਜ਼ੇ ਆਪਣੇ ਭੰਨੇ ਹੋਏ ਨੇ ਲੱਗਦਾ ਚੋਰੀ ਹੋ ਗਈ ਤੇ ਉਹਨੇ ਇਹਨਾਂ ਦੇ ਫੋਨ ਤੋਂ ਤੁਰੰਤ 10 ਮਿੰਟ ਦੇ ਵਿੱਚ 10 ਮਿੰਟ ਦੇ ਵਿੱਚ ਮੈਂ ਸਕੂਲ ਪਹੁੰਚ ਗਿਆ ਦੇਖਿਆ ਸਕੂਲ ਦੇ ਵਿੱਚ ਦੋ ਐਲਈਡਜ਼ ਬੀਵੀਆਰ ਕੈਮਰੇ ਵਾਲਾ ਤੇ ਜਿਹੜਾ ਸਾਡਾ ਸਕੂਲ ਦਾ ਫ੍ਰਿਜ ਹੈਗਾ ਫ੍ਰਿਜ ਦੇ ਵਿੱਚੋਂ ਕੰਪਰੈਸ਼ਨ ਤੇ ਹੋਰ ਅਲਮਾਰੀ ਦੀ ਫਰੋਲਾ ਫਰਾਲੀ ਤੇ ਉਹਦੇ ਵਿੱਚੋਂ ਸਾਡਾ ਸਾਡੇ ਸਕੂਲ 'ਚ ਇੱਕ ਲਿਸਨਿੰਗ ਲੈਬ ਦਾ ਸਮਾਨ ਅਸੀਂ ਅਲੱਗ ਤੋਂ ਕੱਢ ਕੇ ਰੱਖਿਆ ਸੀਗਾ ਉਹ ਸਾਰਾ ਸਮਾਨ ਲੈ ਗਏ ਤੇ ਸਾਊਂਡ ਸਿਸਟਮ ਸੀ ਬੱਚਿਆਂ ਨੂੰ ਮਾਰਨਿੰਗ ਅਸੈਂਬਲੀ ਕਰਾਉਣ ਲਈ ਉਹ ਸਾਰਾ ਸਾਊਂਡ ਸਿਸਟਮ ਲੈ ਗਏ ਤੇ ਕਾਫੀ ਸਾਡੇ ਸਕੂਲ ਦਾ ਹੈਗਾ ਜਿਹੜਾ ਨੁਕਸਾਨ ਹੋਇਆ ਸੋ ਕਿੰਨੇ ਕ ਦਾ ਨੁਕਸਾਨ ਹੋ ਗਿਆ ਹੁਣ ਪਤਰੀਓ ਨਿਅਰ ਵਾਟ ਹੋਊਗਾ ਇਹ ਆਪਣੇ ਲੱਖ ਲੱਖ ਰੁਪਏ ਨਿਅਰ ਵਾਟ ਸਮਾਨ ਦਾ ਨੁਕਸਾਨ ਹੋਊਗਾ ਜੇ ਪਰ ਅਪਰੋਕਸੀਮੇਟਲੀ ਲਈਏ ਬਾਕੀ ਦੋ ਐਲਈਡੀਜ਼ ਹੋ ਗਈਆਂ ਡੀਵੀਆਰ ਹੋ ਗਿਆ ਕੈਮਰੇ ਦਾ ਤੇ ਲਿਸਨਿੰਗ ਲੈਬਲ ਸਿਸਟਮ ਸਾਰਾ ਲੱਗੇ ਤੇ ਪੁਲਿਸ ਨੂੰ ਸੂਚਿਤ ਕਰਤਾ ਜੀ ਪੁਲਿਸ ਨੂੰ ਮੈਂ ਤੁਰੰਤ ਜਦੋਂ ਮੇਰੇ ਕੋਲ ਫੋਨ ਆਇਆ ਸਾਡੇ ਸੀਵਾ ਦਾ ਮੈਂ 112 ਨੰਬਰ ਤੇ ਕਾਲ ਕੀਤੀ ਸੀ ਤੇ ਕਾਲ ਕਰਕੇ ਉਹਨਾਂ ਨੂੰ ਮੈਂ ਰਿਪੋਰਟ ਲਖਾਤੀ ਸੀ ਉਹਨਾਂ ਨੇ ਵਿਦਨ 15 ਮਿੰਟ ਚ ਸਾਡੇ ਕੋਲ ਕੁਚੇ ਸਿੰਘ ਜੀ ਨੇ 112 ਤੋਂ ਆ ਕੇ ਵਿਜ਼ਿਟ ਕਰਕੇ ਸੀ ਦੇਖ ਕੇ ਕਹਿੰਨੇ ਸਾਰਾ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਵੱਲੋਂ ਇੱਕ ਐਪਲੀਕੇਸ਼ਨ ਵੀ ਦੇ ਦਿਓ ਹੁਣ ਅਸੀਂ ਐਪਲੀਕੇਸ਼ਨ ਲਿਖ ਰਹੇ ਆਂ ਤੇ ਸਾਡੇ ਜਿਹੜੇ ਪਿੰਡ ਦੇ ਮੈਂਬਰ ਨੇ ਪੰਚਾਇਤ ਮੈਂਬਰ ਸਾਰੇ ਉਹ ਆ ਕੇ ਗਏ ਨੇ ਤੇ ਉਸ ਤੋਂ ਬਾਅਦ ਅਸੀਂ ਸਕੂਲ ਜਾਵਾਂਗੇ ਉਹਨਾਂ ਨੂੰ ਕਾਰਵਾਈ ਲਈ ਕਹਾਂਗੇ ਸਕੂਲ ਦੇ ਵਿੱਚ ਕੋਈ ਚੌਕੀਦਾਰ ਤਾਇਨਾਤ ਨਹੀਂ ਹੁੰਦਾ ਨਹੀਂ ਸਕੂਲ 'ਚ ਕੋਈ ਚੌਕੀਦਾਰ ਨਹੀਂ ਹੈ ਸਾਡੇ ਕੋਲ ਪੋਸਟ ਨਹੀਂ ਹੈ ਚੌਕੀਦਾਰ ਦੀ ਕੋਈ ਆ ਪੋਸਟੇ ਹੀ ਨਹੀਂ ਹੁੰਦੀ ਸਕੂਲ 'ਚ ਨਹੀਂ ਪ੍ਰਾਇਮਰੀ ਵਿੰਗ 'ਚ ਨਹੀਂ ਮੇਰੇ ਕੋਲ ਨਹੀਂ ਹੈਗਾ ਸਾਡੇ ਕੋਲ ਔਰ ਜਿਹੜੇ 4th ਕਲਾਸ ਸੇਵਾਦਾਰ ਵਗੈਰਾ ਉਹ ਸਕੂਲ ਦੇ ਵਿੱਚ ਗੇੜਾ-ਗੂੜਾ ਮਾਰਦੇ ਰਹਿੰਦੇ ਹਾਂਜੀ ਬਿਲਕੁਲ ਬੂਟੇ ਨੂੰ ਪਾ ਉਲਟ ਚੱਕਰ ਲੰਮੇ ਰਹਿੰਦੇ ਨੇ ਇਹ ਫਸਟ ਟਾਈਮ ਚੋਰੀ ਹਾਂਜੀ ਇਹ ਤਾਂ 15 ਸਾਲ 14 ਸਾਲ ਪਹਿਲਾਂ ਚੋਰੀ ਹੁੰਦੀ ਸੀ ਜਦਦੇ ਸਕੂਲ ਜੇ ਥੋੜਾ ਮਤਲਬ ਕੈਮਰੇ ਵਗੈਰਾ ਲੱਗੇ ਨੇ ਤਾਂ ਉਸ ਤੋਂ ਬਾਅਦ ਫਸਟ ਟਾਈਮ ਹੋਈ ਜਾਂਦਾ ਈਵੀਆਰ ਨਾਲ ਲੈ ਕੇ ਕੈਮਰੇ ਡੀਵੀਆਰ ਨਾਲ ਲੈ ਕੇ ਕੈਮਰੇ ਚੋਰੀ ਹੋਏ ਨੇ ਸਾਡੇ ਕੋਲ 8 ਕੈਮਰੇ ਲੱਗੇ ਹੋ ਨੇ ਸਕੂਲ ਦੇ ਵਿੱਚ ਸਾਰੇ ਕੱਢੇ ਨੇ ਕੈਮਰੇ ਨਹੀਂ ਲੈ ਕੇ ਗਏ ਗੱਲ ਡੀਵੀਆਰ ਲੈ ਕੇ ਕੈਮਰੇ ਸਾਡੇ ਲੱਗੇ ਹੋਏ ਨੇ ਸਾਰੇ ਸਕੂਲ 'ਚ ਆਪਣੇ ਸਬੰਧਤ ਅਧਿਕਾਰੀਆਂ ਨੂੰ ਤੁਸੀਂ ਸੂਚਿਤ ਕਰਤਾ ਬਸ ਉਹਨਾਂ ਨੂੰ ਉਹਨਾਂ ਨੂੰ ਜਾਣਕਾਰੀ ਸੀ ਦੇ ਰਿਹਾ ਲਿਖ ਰਿਹਾ ਐਪਲੀਕੇਸ਼ਨ ਲਿਖ ਰਹੇ ਹਾਂ ਬੇਟ ਮੈਂ ਇਨਫੋਰਮੇਸ਼ਨ ਉਹਨਾਂ ਦੇ ਦਾਂਗੇ ਹਾਂਜੀ ਪੰਜ ਕੀ ਨਾਮ ਤੁਹਾਡਾ ਹਾਂ ਮੇਰਾ ਨਾਮ ਬਿੰਦਰ ਸਿੰਘ ਜੀ ਮੈਂ ਮੁਖ ਅਧਿਆਪਕ ਪਿਛਲੇ ਸਾਲ ਸਪਟੰਬਰ ਚ ਜੁਆਇਨ ਕੀਤਾ ਹੋਰੇ ਤੋਂ ਮੁਖ ਰਿਆ ਕੋਈ ਕੀ ਘਟਨਾ ਹੋਈ ਹੈ ਜੀ ਸਕੂਲ ਦੇ ਵਿੱਚ ਸਵੇਰੇ ਜਦ 6:40 ਤੇ ਸੇਵਾਦਾਰ ਆਏ ਇਹ ਤਾਂ ਪਤਾ ਲੱਗਿਆ ਕਿ ਸਟੋਰੀ ਹੋ ਗਈ ਨਾ ਸਾਰਾ ਲੋਕ ਵਗੈਰਾ ਟੁੱਟੇ ਦੇਖੇ ਇਹਨਾਂ ਨੇ ਸਾਨੂੰ ਉਸ ਸਮੇਂ ਅਧਿਆਪਕਾਂ ਨੂੰ ਸਾਡੇ ਮੇਰੇ ਕੋਆਰਡੀਨੇਟ ਨੇ ਜਿਹੜੇ ਇਹਨਾਂ ਨੂੰ ਤੇ ਮੈਨੂੰ ਇੰਟੀਮੀਟ ਕੀਤਾ ਅੱਗੇ ਦੇਖਿਆ ਜੋ ਚਲੋ ਮੇਰੇ ਨਾਲ ਦੇ ਦੇ ਆਪਣਾ ਜਿਹੜੇ 112 ਤੇ ਫੋਨ ਕਰਤਾ ਫਿਰ ਚੋਰੀ ਦਾ ਕਾਫੀ ਸਮਾਨ ਸਾਡਾ ਚਲਾ ਗਿਆ ਕਿੰਨੇ ਕਦਾ ਸਮਾਨ ਹੋਰ ਕੀ ਕੀ ਚੋਰੀ ਹੋਈ ਲਗਭਗ ਸਾਡੇ ਦੋ ਐਲਈਡੀ ਸਾਊਂਡ ਸਿਸਟਮ ਤੇ ਨਵਾਂ ਲਿਆ ਸੀ ਤੇ ਹੈੱਡਫੋਨ ਵਗੈਰਾ ਹੋ ਜੀ ਕਿ ਇਹ ਚੋਰੀ ਹੋਇਆ ਤੇ ਅਦੀ ਕੈਮਰਰੀ ਡੀਵੀਆ ਤੇ ਫਰੀਜ਼ਰ ਦੀ ਮੋਟਰ ਸੀ ਇਹ ਚੋਰੀ ਹੋ ਗਿਆ ਤੇ ਲਗਭਗ 1 ਸਵਾ ਲੱਖ 1.5 ਲੱਖ ਦਾ ਸਮਾਨ ਹੈ ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ ਸਾਨੂੰ ਸਵੇਰੇ 7 ਵਜੇ ਸੂਚਨਾ ਮਿਲ ਗਈ ਸੀ ਤੇ ਤੁਸੀਂ ਤੁਰੰਤ ਆ ਗਏ ਇੱਕ ਪੋਰਟ ਹਾਂਜੀ ਤੁਰੰਤ ਆ ਗਏ ਸੀ ਪੁਲਿਸ ਨੂੰ ਸੂਚਿਤ ਕੀਤਾ ਕਰਤਾ ਹਾਂਜੀ ਪੁਲਿਸ ਨੂੰ 112 ਤੇ ਸੂਚਿਤ ਕਰਤਾ ਸੀ ਉਹ ਵਿਜ਼ਿਟ ਕਰ ਗਏ ਨੇ ਉਸ ਤੋਂ ਬਾਅਦ ਫਿਰ ਮੁਲਾਜ਼ਮ ਆ ਕੇ ਚਲੇ ਗਏ ਅਕੀ ਇੱਥੇ ਕੋਈ ਚੌਕੀਦਾਰ ਤਨਾਤ ਨਹੀਂ ਹੁੰਦਾ ਨੇ ਰਾਧਾ ਚੋਂ ਕਿਦਰ ਕੋਈ ਨਹੀਂ ਸਨ। ਇਹ ਸਾਰੇ ਸਕੂਲਾਂ ਚ ਨਹੀਂ ਹੈਗੇ ਜੇ ਤੁਹਾਡੀ ਸਕੂਲ ਚ ਨਹੀਂ ਹੈ। ਇਹ ਪ੍ਰਾਇਮਰੀ ਸਕੂਲਾਂ ਚ ਕਿਸੇ ਚ ਵੀ ਨਹੀਂ ਹੈ। ਤਾਂ ਫਿਰ ਸਕੂਲ ਦੀ ਜਿਵੇਂ ਹੁਣ ਛੁੱਟੀਆਂ ਹੋਈਆਂ ਦੇਖ ਰੇਕ ਫੋਨ ਕਰਦਾ ਵਾ ਛੁੱਟੀਆਂ ਦੇ। ਦੇਖ ਰੇਕ ਪਿਛਲੇ ਸਮੇਂ ਸਰਕਾਰ ਵੱਲੋਂ ਸੇਵਾਦਾਰ ਰੱਖੇ ਗਏ ਨੇ। ਉਹਨਾਂ ਦਾ ਇੱਕ ਡਿਊਟੀ ਹੈ ਵੀ ਸਾਡੇ ਬਰਾਬਰ ਹੀ ਹੈ ਵੀ 8 ਤੋਂ 2 ਜੋ ਸਕੂਲ ਟਾਈਮ ਹੈ। ਉਹਦੇ ਵਿੱਚ ਆ ਇਹ ਫਿਰ ਸੇਵਾਦਾਰ ਚਲੋ ਇਹਨਾਂ ਨੂੰ ਇਹ ਕਹਤਾ ਜੀ ਵੀ ਤੁਸੀਂ ਪਾਣੀ ਪਾ ਦਿਓ ਪਲਾਂਟਸ ਲੱਗੇ ਨੇ। ਇਹ ਦਿਨ ਦੇ ਸਮੇਂ ਪਾ ਕੇ ਪਾਣੀ ਪਾ ਕੇ ਚੱਲ ਜਾਂਦੇ ਸੀ।